ਤੁਸੀਂ ਇਹ ਗੱਡੀ ਤੁਸੀਂ ਡਰਾਈਵ ਕਰ ਰਹੇ ਸੀ?
ਹਾਂਜੀ ਸਰ।
ਤੁਹਾਨੂੰ ਪਤਾ ਕੱਲ ਬੱਚੇ ਆਪਣੇ Sunroof ਖੋਲ ਕੇ ਆਪਣੇ ਬਾਹਰ ਨਿਕਲੇ ਹੋਏ ਸੀਗੇ, ਕੋਈ ਮਿਸ ਹੈਪਨਿੰਗ ਹੋ ਜਾਂਦੀ, ਕੋਈ ਕੈਜੂਅਲਟੀ ਹੋ ਜਾਂਦੀ, ਜੇ ਬੱਚਾ ਉੱਪਰੋਂ ਗਿਰ ਜਾਂਦਾ ਤਾਂ ਇਹ ਲਾਪਰਵਾਹੀ ਤੁਹਾਡੀ ਬਹੁਤ ਵੱਡੀ ਹੈ।
ਹਾਂਜੀ ਭਾਜੀ। ਨਹੀਂ ਸਰ, ਸਾਡੀ ਗਲਤੀ ਸਰ, ਤੁਹਾਨੂੰ ਪਤਾ ਬੱਚੇ ਜਿੱਦ ਕਰਦੇ ਸੀ, ਪਰ ਆਹ ਤਾਂ ਡਰਾਈਵਰ ਦੀ ਗਲਤੀ ਹੁੰਦੀ ਹੈ ਹਮੇਸ਼ਾ ਸਰ।
ਨਹੀਂ, ਡਰਾਈਵਰ ਦੀ ਤੁਹਾਡਾ ਇਹ ਫਰਜ਼ ਬਣਦਾ ਹੈ ਕਿ ਇਹਨੂੰ Sunroof ਨੂੰ ਬੰਦ ਕਰਕੇ ਸਹੀ ਤਰੀਕੇ ਨਾਲ ਅੰਦਰ ਬਿਠਾਏ।
ਠੀਕ ਹੈ ਸਰ, ਅੱਗੇ ਤੋਂ ਸਰ ਆਪਾਂ ਨਹੀਂ ਕਰਾਂਗੇ ਅੱਜ।
ਇਹ ਬੱਚੇ ਆਪਣੇ ਦੇਸ਼ ਦੀ ਧਰੋਹਰ ਆ, ਇਹਨੂੰ ਸੰਭਾਲ ਕੇ ਰੱਖੋ।
ਹਾਂਜੀ ਹਾਂਜੀ ਸਰ। Sorry sir.
ਅੱਗੇ ਦਾ ਚਲਾਨ ਕੀਤਾ। ਕੱਲ ਤੁਹਾਡੀ ਇਹ ਜਿਹੜੀ ਅਹ, ਗੱਡੀ ਦੀ ਮੂਵੀ ਬਹੁਤ ਵਾਇਰਲ ਹੋ ਰਹੀ ਹੈ, ਪੁਲ ਦੇ ਉੱਤੇ ਤੁਹਾਡਾ ਚੱਲਿਆ ਸਾਰਾ ਇਹ, ਅੱਗੇ ਤੇ ਗਲਤੀ ਨਾ ਹੋਵੇ।
ਠੀਕ ਹੈ ਸਰ, ਸੌਰੀ ਸਰ, ਅੱਗੇ ਤੋਂ ਨਹੀਂ ਹੋਊਗਾ।
ਠੀਕ ਹੈ, ਤੁਸੀਂ ਵੀ ਤਾਂ ਬਾਹਰ ਨਹੀਂ ਨਿਕਲਣਾ ਨਹੀਂ ਹੈ, ਦੁਬਾਰਾ ਜਿੱਦ ਨਹੀਂ ਕਰਨੀ ਉੱਧਰੋਂ ਬਾਹਰ ਜਾਣ ਦੀ, ਠੀਕ ਹੈ? ਆਪਣਾ ਆਰਾਮ ਨਾਲ ਅੰਦਰ ਬੈਠਣਾ, ਨਾ ਖਿੜਕੀ ਤੇ ਬਾਹਰ ਨਿਕਲਣਾ, ਨਾ ਉੱਪਰ ਨੂੰ Sunroof ਤੇ ਨਿਕਲਣਾ ਅਗਲਾ, ਤੁਸੀਂ ਕੱਲ ਖੋਲ ਕੇ ਨਿਕਲੇ ਹੋਏ। ਤੁਸੀਂ ਇਹ ਗੱਡੀ ਤੁਸੀਂ ਡਰਾਈਵ ਕਰ ਰਹੇ ਸੀ?
ਹਾਂਜੀ ਸਰ।
ਤੁਹਾਨੂੰ ਪਤਾ ਕੱਲ ਬੱਚੇ ਆਪਣੇ Sunroof ਖੋਲ ਕੇ ਆਪਣੇ ਬਾਹਰ ਨਿਕਲੇ ਹੋਏ ਸੀਗੇ, ਕੋਈ ਮਿਸ ਹੈਪਨਿੰਗ ਹੋ ਜਾਂਦੀ, ਕੋਈ ਕੈਜੂਅਲਟੀ ਹੋ ਜਾਂਦੀ, ਜੇ ਬੱਚਾ ਉੱਪਰੋਂ ਗਿਰ ਜਾਂਦਾ ਤਾਂ ਇਹ ਲਾਪਰਵਾਹੀ ਤੁਹਾਡੀ ਬਹੁਤ ਵੱਡੀ ਹੈ।
ਹਾਂਜੀ ਭਾਜੀ। ਨਹੀਂ ਸਰ, ਸਾਡੀ ਗਲਤੀ ਸਰ, ਤੁਹਾਨੂੰ ਪਤਾ ਬੱਚੇ ਜਿੱਦ ਕਰਦੇ ਸੀ, ਪਰ ਆਹ ਤਾਂ ਡਰਾਈਵਰ ਦੀ ਗਲਤੀ ਹੁੰਦੀ ਹੈ ਹਮੇਸ਼ਾ ਸਰ।
ਨਹੀਂ, ਡਰਾਈਵਰ ਦੀ ਤੁਹਾਡਾ ਇਹ ਫਰਜ਼ ਬਣਦਾ ਹੈ ਕਿ ਇਹਨੂੰ Sunroof ਨੂੰ ਬੰਦ ਕਰਕੇ ਸਹੀ ਤਰੀਕੇ ਨਾਲ ਅੰਦਰ ਬਿਠਾਏ।
ਠੀਕ ਹੈ ਸਰ, ਅੱਗੇ ਤੋਂ ਸਰ ਆਪਾਂ ਨਹੀਂ ਕਰਾਂਗੇ ਅੱਜ।
ਇਹ ਬੱਚੇ ਆਪਣੇ ਦੇਸ਼ ਦੀ ਧਰੋਹਰ ਆ, ਇਹਨੂੰ ਸੰਭਾਲ ਕੇ ਰੱਖੋ।
ਹਾਂਜੀ ਹਾਂਜੀ ਸਰ। Sorry sir.
ਅੱਗੇ ਦਾ ਚਲਾਨ ਕੀਤਾ। ਕੱਲ ਤੁਹਾਡੀ ਇਹ ਜਿਹੜੀ ਅਹ, ਗੱਡੀ ਦੀ ਮੂਵੀ ਬਹੁਤ ਵਾਇਰਲ ਹੋ ਰਹੀ ਹੈ, ਪੁਲ ਦੇ ਉੱਤੇ ਤੁਹਾਡਾ ਚੱਲਿਆ ਸਾਰਾ ਇਹ, ਅੱਗੇ ਤੇ ਗਲਤੀ ਨਾ ਹੋਵੇ।
ਠੀਕ ਹੈ ਸਰ, ਸੌਰੀ ਸਰ, ਅੱਗੇ ਤੋਂ ਨਹੀਂ ਹੋਊਗਾ।
ਠੀਕ ਹੈ, ਤੁਸੀਂ ਵੀ ਤਾਂ ਬਾਹਰ ਨਹੀਂ ਨਿਕਲਣਾ ਨਹੀਂ ਹੈ, ਦੁਬਾਰਾ ਜਿੱਦ ਨਹੀਂ ਕਰਨੀ ਉੱਧਰੋਂ ਬਾਹਰ ਜਾਣ ਦੀ, ਠੀਕ ਹੈ? ਆਪਣਾ ਆਰਾਮ ਨਾਲ ਅੰਦਰ ਬੈਠਣਾ, ਨਾ ਖਿੜਕੀ ਤੇ ਬਾਹਰ ਨਿਕਲਣਾ, ਨਾ ਉੱਪਰ ਨੂੰ Sunroof ਤੇ ਨਿਕਲਣਾ ਅਗਲਾ, ਤੁਸੀਂ ਕੱਲ ਖੋਲ ਕੇ ਨਿਕਲੇ ਹੋਏ। ਤੁਸੀਂ ਇਹ ਗੱਡੀ ਤੁਸੀਂ ਡਰਾਈਵ ਕਰ ਰਹੇ ਸੀ?
ਹਾਂਜੀ ਸਰ।
ਤੁਹਾਨੂੰ ਪਤਾ ਕੱਲ ਬੱਚੇ ਆਪਣੇ Sunroof ਖੋਲ ਕੇ ਆਪਣੇ ਬਾਹਰ ਨਿਕਲੇ ਹੋਏ ਸੀਗੇ, ਕੋਈ ਮਿਸ ਹੈਪਨਿੰਗ ਹੋ ਜਾਂਦੀ, ਕੋਈ ਕੈਜੂਅਲਟੀ ਹੋ ਜਾਂਦੀ, ਜੇ ਬੱਚਾ ਉੱਪਰੋਂ ਗਿਰ ਜਾਂਦਾ ਤਾਂ ਇਹ ਲਾਪਰਵਾਹੀ ਤੁਹਾਡੀ ਬਹੁਤ ਵੱਡੀ ਹੈ।
ਹਾਂਜੀ ਭਾਜੀ।
ਸਰ, ਸਾਡੀ ਗਲਤੀ ਸੀ, ਤੁਹਾਨੂੰ ਪਤਾ ਬੱਚੇ ਜਿੱਦ ਕਰਦੇ ਸੀ, ਪਰ ਆਹ ਤਾਂ ਡਰਾਈਵਰ ਦੀ ਗਲਤੀ ਹੁੰਦੀ ਹੈ ਮੋਸਟ ਆਫ।
ਨਹੀਂ, ਡਰਾਈਵਰ ਦੀ ਖੁਦ ਦਾ ਇਹ ਫਰਜ਼ ਬਣਦਾ ਹੈ ਕਿ ਉਹਨੂੰ Sunroof ਨੂੰ ਬੰਦ ਕਰਕੇ ਸਹੀ ਤਰੀਕੇ ਨਾਲ ਅੰਦਰ ਬਿਠਾਏ।
ਠੀਕ ਹੈ ਸਰ, ਅੱਗੇ ਤੋਂ ਸਰ ਆਪਾਂ ਨਹੀਂ ਕਰਾਂਗੇ ਅੱਜ।
ਇਹ ਬੱਚੇ ਆਪਣੇ ਦੇਸ਼ ਦੀ ਧਰੋਹਰ ਆ, ਇਹਨਾਂ ਨੂੰ ਸੰਭਾਲ ਕੇ ਰੱਖੋ।
ਹਾਂਜੀ ਹਾਂਜੀ sir. Sorry sir.
ਅੱਗੇ ਦਾ ਚਲਾਨ ਕੀਤਾ। ਕੱਲ ਤੁਹਾਡੀ ਇਹ ਜਿਹੜੀ ਅਹ, ਗੱਡੀ ਦੀ ਮੂਵੀ ਬਹੁਤ ਵਾਇਰਲ ਹੋ ਰਹੀ ਹੈ, ਫੋਨ ਦੇ ਉੱਤੇ ਤੁਹਾਡਾ ਚੱਲਿਆ ਸਾਰਾ ਇਹ। ਅੱਗੇ ਤੇ ਗਲਤੀ ਨਾ ਹੋਵੇ।
ਠੀਕ ਹੈ ਸਰ, ਸੌਰੀ ਸਰ, ਅੱਗੇ ਤੋਂ ਨਹੀਂ ਹੋਊਗਾ।
ਠੀਕ ਹੈ, ਤੁਸੀਂ ਵੀ ਤਾਂ ਬਾਹਰ ਨਹੀਂ ਨਿਕਲਣਾ ਨਹੀਂ ਹੈ ਦੁਬਾਰਾ, ਜਿੱਦ ਨਹੀਂ ਕਰਨੀ ਇੱਧਰੋਂ ਬਾਹਰ ਜਾਣ ਦੀ, ਠੀਕ ਹੈ? ਆਪਣਾ ਆਰਾਮ ਨਾਲ ਅੰਦਰ ਬੈਠਣਾ, ਨਾ ਖਿੜਕੀ ਤੇ ਬਾਹਰ ਨਿਕਲਣਾ, ਨਾ ਉੱਪਰ ਨੂੰ Sunroof ਤੇ ਨਿਕਲਣਾ ਅਗਲਾ, ਜਿਵੇਂ ਕੱਲ ਖੋਲ ਕੇ ਲੱਗੇ ਹੋਏ ਆ।